ਲੈ ਵੀ ਮੁੰਡਿਆ, ਪੈਗ ਲਾ ਲਈਏ, ਨਿਗਾਹ ਰੱਖੀ ਮੇਰਾ ਸ਼ੇਰ।
ਠੀਕ ਆ।
ਆਹੋ, ਤੇਰੀ ਤਾਈ ਆ ਜੇ, ਉਹ ਕੱਲ੍ਹ ਦੀ ਗਈ ਹੋਈ ਆ ਰੱਖੜੀਆਂ ਤੇ, ਉਹਨੇ ਆ ਕੇ ਰੌਲਾ ਪਾ ਦੇਣਾ ਆਪਣਾ ਜੇ ਉਹਨੇ ਦੇਖ ਲਿਆ ਪੈਗ ਪੁੱਗ ਲਾਉਂਦੇ ਇੱਥੇ।
ਠੀਕ ਆ। ਹੂੰ।
ਐਂ ਦੇਖ ਲਈ, ਸਮਾਨ ਵੀ ਸਾਂਭ ਨਹੀਂ ਉਹਦੀ ਨਾਲ ਸਾਂਭ ਨਹੀਂ ਕਰਾਂ।
ਬਸ ਨਾਲ ਦੀ ਨਾਲ ਇਕੱਠਾ ਕਰ ਦਾਂਗੇ ਆਪਾਂ।
ਹਾਂ, ਆ ਭੁਜੀਆ ਭੁਜੀਆ ਖਾ ਲੈ, ਖਾ ਲੈ ਯਾਰ ਯਾਰ।
ਨਾ ਨਾ, ਬਸ ਬਸ। ਨਾ, ਖਾਓ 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 ਖਾਓ।
ਹਾਂ, ਆ ਕੇ ਭੁਜੀਆ ਵੀ ਨਹੀਂ ਪੁੱਛਿਆ ਤਾਏ ਨੇ।
ਨਾ ਨਾ, ਖਾਓ ਖਾਓ।
ਹੂੰ। ਹੋਰ ਠੀਕ ਆ ਸਾਰੇ ਕਰਦੇ?
ਵਧੀਆ ਵਧੀਆ, ਸਾਰੇ ਘਰ ਦੇ ਠੀਕ ਆ ਆਪਣੇ।
ਚਲੋ ਸ਼ੁਕਰ ਆ।
ਭੈਣ ਦਾ ਯਾਰ ਗੇਟ ਖੁੱਲ੍ਹਾ ਹੀ ਪਿਆ। ਉਹ ਵੀਰੇ ਕਰੀਆਂ,
ਐ ਵੀ ਮੁੰਡਿਆ ਕੋਈ ਆ ਕਰ ਜਾਂਦਾ, ਇਹਨੂੰ ਤਾਂ ਜੇਬ ਚ ਮਾੜੀ ਨਿਗਾਹ ਰੱਖੀ ਮੇਰਾ ਪੁੱਤ।
ਠੀਕ ਆ, ਠੀਕ ਆ।
ਹਾਂ, ਚਲੋ।
ਓਏ ਗੱਗੀ ਆ ਗਿਆ, ਗੱਗੀ ਆ ਗਿਆ, ਜਲਦੀ ਜਲਦੀ।
ਢੱਕਣ, ਉਹ ਢੱਕਣ ਕਿੱਥੇ ਆ?
ਟੱਕਣ ਨਹੀਂ ਪਤਾ ਕਿੱਥੇ ਆ।
ਕਰੀਆਂ ਵੀਰੇ ਕਰੀਆਂ, ਉਹ ਬੋਲਦਾ ਹੀ ਨਹੀਂ ਕੋਈ।
ਆ ਜਾ ਓਏ, ਆ ਜਾ, ਆ ਜਾ ਓਏ, ਆ ਜਾ, ਆ ਜਾ। ਉਹ ਕੰਜਰੋਂ ਡਿੱਗ ਗਿਆ ਸੀ।
ਵੀਰੇ ਕਰੀਆਂ,
ਆ ਜਾ।
ਉੱਠ ਬਈ। ਮੁਸਕ ਜੀ ਕਾਹਦੀ ਆਈ ਜਾਂਦੀ ਹੈ ਵੀਰੇ?
ਆ ਉਹ ਮੁਸ਼ਕ ਕਾਹਨੂੰ ਯਾਰ ਹੁੰਦੀ ਆ, ਤੂੰ ਨਹਾਉਂਦਾ ਨਹੀਂ ਧੋਂਦਾ ਨਹੀਂ।
ਮੈਂ ਬਾਹਲੀ ਆਈ ਜਾਂਦੀ ਹੈ ਯਾਰ।
ਉਹ ਨਹੀਂ, ਤੂੰ ਨਹੀਂ ਨਹਾਤਾ ਗੱਗੀ? ਨਾ ਨਹਾ ਲਿਆ ਸੀ ਅੱਜ?
ਨਹੀਂ ਯਾਰ, ਮੈਂ ਤਾਂ ਨਹਾ ਗਿਆ ਆ।
ਪਸ਼ੂਆਂ ਚੋਂ ਆਇਆ ਤੂੰ, ਮੰਨ ਲਾ।
ਨਹੀਂ।
ਓਏ ਮੰਨ ਲਾ ਯਾਰ, ਤੂੰ ਤਾਂ ਉਹੀ ਕਰਦਾ ਰਹਿਣਾ ਗਾ। ਹਾਂ।
ਗਈ ਹੋਈ ਆ ਭਰਜਾਈ।
ਓਏ ਹੋਰ ਬਾਗੀ ਵਿਚਾਰੀ, ਕੱਲ੍ਹ ਦੀ ਗਈ ਹੋਈ ਆ। ਸਾਰੇ ਕੰਮ ਕਰਕੇ ਹਟਿਆ ਯਾਰ ਹੁਣ, ਸਾਰਾ ਕਰਦਾ।
ਕੀ ਕਰਿਆ?
ਉਹ ਭਾਂਡਾ ਠੀਕਰ ਮਾਂਜਿਆ ਭਰਾਵਾ, ਹੁਣ ਸੰਭਰਿਆ ਸੋਰਿਆ।
ਅੱਛਾ ਜੀ।
ਉਹ ਭੈਣ ਦਾ ਆਇਆ ਜਵਾਕ ਜਿਹਾ ਤਾਂ ਜਿਉਂ ਨਿਕਲਿਆ, ਹਾਲ ਤੱਕ ਨਹੀਂ ਵੜਿਆ ਨਾ ਗਾ, ਸਵੇਰੀ ਨਿਕਲ ਜਾਂਦਾ ਗਾ।
ਬੜਿਆ ਨਹੀਂ ਹੈ ਕਰਿਆ ਇਹ।
ਉਹ ਕੀ ਭਾਲੀ ਜਾਂਦਾ ਤੂੰ ਮੈਨੂੰ ਇਹ ਤਾਂ ਦੱਸ, ਐ ਕਰੀ ਜਾਂਦਾ ਕੀ ਹੋਇਆ ਤੈਨੂੰ ਹੈ?
ਮੈਨੂੰ ਐ ਲੱਗਦਾ ਯਾਰ ਜਿਵੇਂ ਪੈਗ ਪੁੱਗ ਲਾਈ ਬੈਠਾ ਹੁੰਦਾ।
ਓਏ ਪੈਗ ਕਾਹਨੂੰ ਭਰਾਵਾ, ਤੇ ਕਿੱਥੇ ਪੈਗ ਉਹਦੇ ਕੋਲੇ ਨਾ ਕਹੀ ਨਹੀਂ ਪੈਗ ਪੁੱਗ।
ਹੂੰ। ਹੈਗਾ ਦਵਾ ਦੇ ਯਾਰ।
ਜੇ ਤੂੰ ਲਵਾ ਕੇ ਲਿਆ ਜੇ ਹੈਗਾ ਤੇਰੇ ਕੋਲੇ ਪਿਆ ਹੋਊ ਘਰੇ ਭੋਰਾ, ਮਾੜੀ ਮੋਟੀ ਹੈਗੀ ਤਾਂ ਲੈ ਲਿਆ ਕੇ ਲਿਆ ਲਾ ਲਾਂਗੇ ਭੋਰਾ।
ਨਾ ਮੇਰੇ ਕੋਲ ਤਾਂ ਹੈ ਨਹੀਂ, ਜੇ ਹੁੰਦੀ ਮੈਂ ਲਵਾ ਨਾ ਦਿੰਦਾ ਯਾਰ, ਮੈਂ ਤਾਂ ਚੱਕ ਹੀ।
ਹਾਂ ਓਏ ਤੂੰ ਤਾਂ ਊਂ ਨਾ ਕਿਰਸ ਕਰਦਾ ਰਹਿਣਾ ਭਰਾਵਾ, ਤਾਂ ਨਾ ਪਿਆਉਣੇ ਨਾ ਖਾਣੇ।
ਨਹੀਂ ਯਾਰ, ਜੇ ਮੇਰੇ ਕੋਲੇ ਹੁੰਦੀ ਮੈਂ ਪਿਆ ਨਾ ਦਿੰਦਾ ਯਾਰ ਤੈਨੂੰ।
ਉਹ ਚੱਲ ਐਂ ਕਰ ਹੁਣ ਤੇਰੇ ਉਹ ਹੈ ਨਹੀਂ ਯਾਰ, ਤੂੰ ਐਂ ਕਰ, ਉਹ ਨਹੀਂ ਹੈ ਨਹੀਂ ਵੀਰਾ, ਜੇ ਤੇਰੀ ਭਰਜਾਈ ਨਾ ਜੇ ਹੁਣ ਤੂੰ ਬਾਹਰ, ਤੂੰ ਹੀ ਜਾ ਕੰਮ ਕਰ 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 ਲੈ।
ਦੇਖ ਲੈ, ਇਹ ਹੈਗੀ ਆ, ਪਿਆ ਦੇ ਯਾਰ ਦੋ ਘੁੱਟਾਂ, ਇੱਕ ਪੈਗ ਜਿਹਾ ਲਵਾ ਦੇ। ਚੱਲ ਕੋਈ ਨਾ, ਕੋਈ ਗੱਲ ਨਹੀਂ ਭਰਾਵਾ, ਕਦੇ ਫੇਰ ਸਹੀ।
ਹਾਂ ਜਾ ਬਾਹਰ ਹੋਰ ਯਾਰ। ਹੂੰ। ਵਗ ਗਿਆ ਗੱਗੀ ਓਏ?
ਹਾਂ ਹਾਂ, ਵਗ ਗਿਆ।
ਵਗ ਗਿਆ, ਦੇਖ ਲੈ ਸਮਾਰ ਕੇ ਫੇਰ ਨਾ ਮੁੜਿਆ, ਉਹ ਬੰਦਾ ਇਹੋ ਜਿਹਾ ਹੀ ਆ।
ਹੂੰ, ਵਗ ਗਿਆ ਤਾਂ ਵਗ ਗਿਆ।
ਵਗ ਗਿਆ। ਉਹ ਦੇਖ ਇੱਥੇ ਭਗਵਾ ਜਿਹੜਾ ਪਿਆ ਸੀ ਆਪਣਾ ਪਿਆ ਗਾ, ਕੀ ਹੋ ਗਿਆ?
ਉਹ ਤੁਹਾਡੀ ਉਹਦਾ ਡੁੱਲ ਗਿਆ ਯਾਰ ਭੈਣ ਦੀ ਓਏ।
ਡੁੱਲ ਗਿਆ ਆ, ਤੇਰਾ ਭਲਾ ਹੋ ਜੇ, ਇਹ ਜਿਹਾ ਬੰਦਾ ਆਇਆ ਸਾਰੀ ਪੱਟੀ ਮੇ ਸਾਰਾ।
ਓਹੋ। ਹੋਰ ਯਾਰ, ਸਾਰੀ ਪੱਟੀ ਮੈਚ ਕਰਤੀ ਤੇਰੀ ਤਾਂ।
ਹੋਰ ਯਾਰ ਮੈਂ ਹੁਣ ਐ ਕਰੀ ਪੁੱਤ ਬਣ ਕੇ, ਹੁਣ ਹੋਰ ਲਿਆ ਕੇ ਦੇਈ ਮੈਨੂੰ।
ਚੱਲ ਠੀਕ ਆ।
ਚੱਲ ਚੰਗਾ, ਤੂੰ ਵੀ ਵਗ ਜਾ ਕਰੇ, ਹੋ ਤੇਰੀ ਤਾਈ ਨਾ ਆ ਜਾ।
ਚੱਲ ਚੱਲ ਠੀਕ ਆ।
ਚੰਗਾ।